ਮੈਂ ਦੇਖੇ ਦੋ
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ।
ਨਾਲ ਹਾਜ਼ਰੀਆਂ ਉਹਨਾਂ ਨੇ ਭਰਨੀਆਂ ਨੇ। ਅਗਲਾ ਪ੍ਰੋਗਰਾਮ ਉਹਨਾਂ ਦੇ ਸੈਕਟਰੀ ਸਾਹਿਬਾਨ ਸਾਰੇ ਦੱਸ ਦੇਣਗੇ। ਸੰਗਤ ਦੇ ਦੋਨੋਂ ਹੱਥ ਜੋੜ ਕੇ ਚਰਨਾਂ 'ਚ ਬੇਨਤੀ ਹੈ, ਜਿੱਥੇ ਇੰਨਾ ਸਮਾਂ ਤੁਸੀਂ ਰੱਬ ਦੀ ਸਿਫਤ ਸਲਾਹ ਕੀਤੀ ਹੈ, ਆਪਾਂ ਜਿਨ੍ਹਾਂ ਨੂੰ ਮੁੱਖ ਮੰਤਰੀ ਚੁਣਿਆ ਹੈ, ਉਹਨਾਂ ਦੇ ਵਿਚਾਰ ਵੀ ਸਰਵਣ ਕਰਕੇ ਜਾਣੇ ਨੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ
ਖਸਮ ਵਿਸਾਹ ਖੁਆਰੀ ਕੀਨੀ।
ਖਸਮ ਵਿਸਾਹ ਖੁਆਰੀ ਕੀਨੀ।
ਖਸਮ ਵਿਸਾਹ ਖੁਆਰੀ ਕੀਨੀ। ਦ੍ਰਿਗ ਜੀਵਨ ਨਹੀਂ ਰਹਿਣਾ।
ਖਾਣਾ ਪੀਣਾ ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ।
ਖਾਣਾ ਪੀਣਾ ਹੱਸਣਾ ਸੌਣਾ,
ਵਿਸਰ ਗਿਆ ਹੈ ਮਰਨਾ।
ਰੁੱਤ ਕਾਇਆ ਸੁਖ ਦੇਹਾ, ਇਹੋ ਜਿਹੀ ਏਹੀ। ਨਾਨਕ ਰੁੱਤ ਸੁਹਾਵੀ ਸਾਈ, ਬਿਨ ਨਾਮੈ ਰੁੱਤ ਕੇ। ਜੁਗਣ ਸੱਜਣ ਮੇਰੇ ਚੱਲਿਆ ਵਣਜਾਰਾ।
ਮਨੁੱਖ ਆਪਣੇ ਕਰਤੱਵਾਂ, ਕਾਰਜਾਂ ਨਾਲ ਹੀ ਆਪਣੀ ਪਛਾਣ ਸਥਾਪਿਤ ਕਰਦਾ ਹੈ। ਇਲਾਕੇ
ਅੱਜ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ ਸਾਹਿਬ।
ਅੱਜ ਦਾ ਦਿਨ ਜਿਹੜਾ ਬੜਾ ਦੁੱਖ ਦੀ ਘੜੀ ਵਾਲਾ ਦਿਨ ਆ ਤੇ ਸਾਡੇ ਸਾਥੀ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਤਰਨਤਾਰਨ ਵਿਧਾਨ ਸਭਾ ਤੋਂ ਐਮਐਲਏ ਸਨ, ਤੇ ਉਹ ਸਾਨੂੰ ਆਪਣੀ ਜਿਹੜੀ ਸਵਾਸਾਂ ਦੀ ਪੂੰਜੀ ਭੋਗਦੇ ਹੋਏ ਸਾਨੂੰ ਸਦੀਵੀ ਵਿਛੋੜਾ ਦੇ ਗਏ ਤੇ ਸਾਨੂੰ ਸਾਰਿਆਂ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਪਿਆ ਵਾ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਖਾਲਸਾ।
ਹਾਂਜੀ, ਮੈਂ ਜਸਕਰਨ ਸਿੰਘ, ਵਾਰਡ ਨੰਬਰ 4, ਕੌਂਸਲਰ ਤਰਨਤਾਰਨ ਤੋਂ। ਅੱਜ ਜਿਹੜਾ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਕੁਝ ਦਿਨ ਪਹਿਲਾਂ ਅਕਾਲ ਚਲਾਣਾ ਕਰ ਗਿਆ ਸੀ, ਉਹਨਾਂ ਦਾ ਅੱਜ ਸ਼ਰਧਾਂਜਲੀ ਸਮਾਰੋਹ ਆ। ਅੰਤਮ ਅਰਦਾਸ ਤੋਂ ਬਾਅਦ ਭੋਗ ਪੈ ਚੁੱਕਾ ਵਾ। ਹੁਣ ਪੈਲਸ ਦੇ ਵਿੱਚ ਕੀਰਤਨ ਦਰਬਾਰ ਹੋਣਾ, ਉੱਥੇ ਬੜੀਆਂ ਮੁੱਖ ਸ਼ਖਸੀਅਤਾਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਆ ਰਹੀਆਂ ਵਾ। ਸੀਐਮ ਭਗਵੰਤ ਸਿੰਘ ਮਾਨ, ਕੇਜਰੀਵਾਲ, ਅਰਵਿੰਦ ਕੇਜਰੀਵਾਲ ਜੀ, ਜਿਹੜੇ ਸਾਡੇ ਕਨਵੀਨਰ ਨੇ, ਉਹ ਵੀ ਆ ਰਹੇ ਨੇ। ਉਹਨਾਂ ਦੇ ਨਾਲ ਮੰਤਰੀਗਣ, ਸਾਰਾ ਐਮਐਲਏ ਸਾਹਿਬਾਨ, ਹਲਕੇ ਦੇ ਕੋਆਰਡੀਨੇਟਰ, ਜਿੰਨੇ ਵੀ ਪਤਵੰਤੇ ਸੱਜਣ ਪਹੁੰਚ ਰਹੇ ਆ, ਉਹਨਾਂ ਦਾ ਇੱਥੇ ਆਉਣ ਤੇ ਜੀ ਆਇਆਂ। ਅਸੀਂ ਇਹੀ ਕਹਿੰਦੇ ਹਾਂ ਵੀ ਇਹੋ ਜਿਹੀਆਂ ਸ਼ਖਸੀਅਤਾਂ ਦਾ ਤੁਰ ਜਾਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਜੀ। ਉਹਨਾਂ ਦੇ ਅੱਜ ਸਾਰੇ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਜਿੰਨੇ ਵੀ ਆਉਣੇ ਆ, ਉਹਨਾਂ ਨੂੰ ਇੱਥੇ ਜੀ ਆਇਆਂ।
ਅੱਜ ਭਾਰੀ ਬਰਸਾਤ ਹੋਈ ਹੈ, ਕਿਸ ਤਰ੍ਹਾਂ ਲੋਕਾਂ ਦਾ ਉਤਸ਼ਾਹ ਵੇਖਣ ਨੂੰ ਮਿਲਿਆ?
ਦੇਖੋ ਜੀ, ਆਹ ਤੁਸੀਂ ਵੇਖ ਹੀ ਰਹੇ ਜੇ ਕੈਮਰਾਮੈਨ, ਜੇ ਤੁਸੀਂ ਸਾਰੇ ਕੈਮਰਾ ਘੁਮਾ ਕੇ ਦਿਖਾ ਹੀ ਦੇਣਾ, ਬੜੀ ਵੱਡੀ ਤਾਦਾਦ ਦੇ ਵਿੱਚ ਉਹ ਹਜ਼ਾਰਾਂ ਦੇ ਇਕੱਠ ਦੇ ਵਿੱਚ ਲੋਕ ਇੱਥੇ ਪਹੁੰਚ ਰਹੇ ਆ ਉਹਨਾਂ ਦੇ ਅੰਤਮ ਸ਼ਰਧਾਂਜਲੀ ਸਮਾਰੋਹ ਦੇ ਵਿੱਚ।